ਸਰਕਾਰ ਸੂਬੇ ਦੇ ਵਿੱਚ ਵੱਧ ਰਹੀ ਨਾਜਾਇਜ਼ ਮਾਈਨਿੰਗ ਨੂੰ ਲੈ ਕੇ ਲਗਾਤਾਰ ਹੀ ਠੱਲ ਪਾਉਣ ਦੇ ਲਈ ਸਖਤੀ ਵਰਤ ਰਹੀ ਹੈ, ਪਰ ਫਿਰ ਵੀ ਮਾਈਨਿੰਗ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੇ ਨੇ। ਇਸੇ ਕੜੀ ਦੇ ਤਹਿਤ ਹੀ ਮਾਈਨਿੰਗ ਵਿਭਾਗ ਅਤੇ ਪੁਲਿਸ ਦੇ ਵੱਲੋਂ Nabha ਬਲਾਕ ਦੇ ਪਿੰਡ ਢਿੱਗੀ ਨਜ਼ਦੀਕ ਮਾਈਨਿੰਗ ਮਾਫੀਆ ਦੇ ਵੱਲੋਂ ਨਾਜਾਇਜ਼ ਤੌਰ ਤੇ ਮਾਈਨਿੰਗ ਕਰਕੇ ਖੇਤ ਦੇ ਵਿੱਚ ਬਹੁਤ ਵੱਡਾ ਡੰਪ ਬਣਾਉਣ ਦੇ ਇਲਜ਼ਾਮ ਲੱਗੇ ਨੇ। ਮਾਈਨਿੰਗ ਮਾਫੀਆ ਦੇ ਵੱਲੋਂ ਵੱਡੇ ਪੱਧਰ ਤੇ ਚੋਰੀ ਦੀ ਮਿੱਟੀ ਅਤੇ ਰੇਤਾ ਜਮ੍ਹਾਂ ਕਰ ਲਿਆ ਗਿਆ। ਮੌਕੇ ਤੇ ਹੀ ਪੁਲਿਸ ਨੇ ਟਿੱਪਰ ਅਤੇ ਇੱਕ JCB machine ਜ਼ਬਤ ਕਰ ਲਈ ਹੈ, ਜਿਸ ਦੇ ਤਹਿਤ ਪੁਲਿਸ ਨੇ ਖੇਤ ਦੇ ਮਾਲਕ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰਨ ਦੀ ਗੱਲ ਆਖੀ ਹੈ। ਜਦੋਂ ਕਿ ਇਸ ਬਾਬਤ ਮਾਈਨਿੰਗ ਕਰਨ ਵਾਲੇ ਵਿਅਕਤੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦੇ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਦੇਣ ਦੇ ਵਿੱਚ ਅਸਮਰਥ ਹੀ ਦਿਖਾਈ ਦਿੱਤਾ। ਮੌਕੇ ਤੇ ਹੀ ਕਿਸੇ ਵੀ ਤਰੀਕੇ ਦੀ ਪਰਮਿਸ਼ਨ ਵਿਖਾਉਣ ਦੇ ਵਿੱਚ ਵੀ ਉਹ ਅਸਫਲ ਰਿਹਾ ਹੈ।
ਇਹ ਤਾਂ ਜੀ ਮਾਈਨਿੰਗ ਨਹੀਂ ਹੈਗੀ, ਇਹ ਸਾਡੀ ਨਾ ਜਿਹੜੀ ਖੇਤ ਦੀ ਮਿੱਟੀ, ਖਰਾਬ ਮਿੱਟੀ ਆ ਜਿਹੜੀ ਸਾਡੀ, ਇਹ ਉਹ ਮਿੱਟੀ ਆ। ਸਾਡਾ ਦੇਖੋ ਇਧਰਲੀ ਸਾਈਡ ਬਾਹਰ ਨੂੰ ਮਾੜਾ ਜਿਹਾ ਗੌਰ ਮਾਰੋ ਇਧਰ ਨੂੰ, ਮਾੜਾ ਕੈਮਰਾ ਘੁਮਾਓ ਤੁਸੀਂ ਆਪਦਾ। ਇਹ ਸਾਡੇ ਆਲੂ ਬੀਜੇ ਹੋਏ ਨੇ। ਇਹ ਅਸੀਂ ਆਪਦੇ ਆਲੂ ਚੱਕ ਕੇ ਇਹਨਾਂ ਵਿੱਚ ਜਿਹੜੀ ਖਰਾਬ ਮਿੱਟੀ ਆ ਥੱਲੇ ਪਾ ਕੇ, ਜਿਹੜੀ ਆ ਮਿੱਟੀ ਸਾਡੇ ਖੇਤ ਦੀ ਮਿੱਟੀ ਆ ਇਹ, ਤੇ ਕੁਛ ਕੁ ਮਿੱਟੀ ਸਾਡੀ ਉਹ ਪਰਾਂ ਵਾਲੇ ਖੇਤ ਦੀ ਆ, ਤੇ ਆਹ ਚੀਜ਼ ਆ ਇਹਦੇ ਵਿੱਚ ਹੋਰ ਕੁਛ ਨਹੀਂ ਹੈਗਾ।
ਰੇਤਾ ਕਿੱਥੋਂ ਆ ਗਿਆ?
ਰੇਤਾ ਜੀ ਇਹਦੇ ਨੀਚੇ ਰੇਤਾ ਹੀ ਸੀਗਾ ਇਹ ਖੇਤ ਦੇ।
ਅੱਛਾ,
ਏਡੇ ਵੱਡੀ ਮਾਤਰਾ 'ਚ ਉਹਨਾਂ ਨੇ ਕੱਢਤਾ।
ਨਹੀਂ ਨਹੀਂ ਨਹੀਂ, ਐਡੇ ਵੱਡੇ ਮਾਤਰਾ ਨੇ। ਦੇਖੋ ਜੀ, ਇਹ ਖਰਾਬ ਮਿੱਟੀ ਆ ਸਾਡੀ ਇਹ।
ਅਥਾਰਟੀ ਹੈਗੀ ਤੁਹਾਡੇ ਕੋਲ?
ਨਹੀਂ ਨਹੀਂ, ਸਾਡੇ ਲਵੇ ਜਿਹੜਾ ਸਾਡਾ ਆਹ ਖੇਤ ਆਪਦਾ ਜੀ, ਇੱਕ ਸਾਡੇ ਉੱਧਰ ਜਿਹੜਾ ਖੇਤ ਹੈਗਾ।
ਪਰਮਿਸ਼ਨ ਵੀ ਲੈਣੀ ਪੈਂਦੀ ਹੈ।
ਪਰਮਿਸ਼ਨ ਖੇਤ ਦੀ ਹੈਗੀ ਹੈ ਜੀ ਸਾਡੇ ਲਵੇ।
ਅੱਛਾ, ਇਸ ਦੀ
ਹਾਂ, 2023 ਦੇ ਵਿੱਚ ਕੰਮ ਕਰਿਆ ਸੀਗਾ। ਕਿਹਦੀ ਜੀ? ਨਹੀਂ ਜੀ, ਇਹਦੀ ਕੋਈ ਪਰਮਿਸ਼ਨ ਨਹੀਂ ਹੈਗੀ। ਇਹਦੀ ਪਰਮਿਸ਼ਨ ਸ਼ਾਇਦ ਭਾਈ ਲਵੇ ਹੈਗੀ ਆ।
ਮੇਰਾ ਨਾਮ ਹੈ ਜੀ ਮਾਨਿਕ ਬਿਰਦੀ, ਮੈਂ ਐਜ਼ ਅ ਮਾਈਨਿੰਗ ਇੰਸਪੈਕਟਰ ਕੰਮ ਕਰ ਰਿਹਾ ਮਾਈਨਿੰਗ ਦਾ।
ਤੇ ਕਿਸ ਤਰ੍ਹਾਂ ਦੇਖਦੇ ਹੋ, ਐਡਾ ਬੜਾ ਡੰਪ ਲੱਗ ਗਿਆ, ਵਿੱਚੇ ਰੇਤਾ ਵਿੱਚੇ ਮਿੱਟੀ, ਵੱਡੇ ਪੱਧਰ ਤੇ ਡੰਪ ਕੀਤੀ ਜਾਂਦੀ?
ਇਹ ਸਰ ਸਾਨੂੰ ਰਿਪੋਰਟ ਮਿਲੀ ਸੀਗੀ ਵੀ 3 ਤਰੀਕ ਨੂੰ ਇਹਨਾਂ ਨੇ ਰਾਤ ਨੂੰ ਸ਼ਾਇਦ ਕਰ ਲਿਆ ਤੇ ਸਵੇਰੇ ਮੈਨੇ ਜਾ ਕੇ ਆਫਿਸ 'ਚ ਰਿਪੋਰਟ ਕਰਿਆ, ਉਰੇ ਦੇ ਮਾਲਕ ਬੁਲਾਏ। ਮਾਲਕਾਂ ਨੇ ਕਿਹਾ ਕਿ ਸਾਡੇ ਕੋਲ ਮਨਜ਼ੂਰੀ ਹੈ, ਪਰ ਉਹਨਾਂ ਨੇ ਪੇਸ਼ ਕੋਈ ਨਹੀਂ ਮਨਜ਼ੂਰੀ ਕਰੀ, ਜਿਹਦੀ ਰਿਪੋਰਟ ਮੈਨੇ ਜਾ ਕੇ ਆਫਿਸ 'ਚ ਕਰੀ। ਤੇ ਉਹ ਤੋਂ ਬਾਅਦ ਇਹਨਾਂ ਨੇ ਹੁਣ ਇਹ ਮਿੱਟੀ ਨੂੰ ਸ਼ਿਫਟ ਕਰਨ ਦੀ ਕੋਸ਼ਿਸ਼ ਕਰੀ। ਇਹਨਾਂ ਦੇ ਖਿਲਾਫ ਜਦ ਨੋਟਿਸ ਨਿਕਲਿਆ ਵੀ ਤੁਸੀਂ ਦੱਸੋ ਵੀ ਇਹ ਮਿੱਟੀ ਕਿੱਥੋਂ ਆਈ, ਇਹਨਾਂ ਨੇ ਸਵੇਰੇ ਇਹ ਮਿੱਟੀ JCB ਲਗਾ ਕੇ, 2 ਟਿੱਪਰ ਲਗਾ ਕੇ ਸ਼ਿਫਟ ਕਰਨ ਦੀ ਕੋਸ਼ਿਸ਼ ਕਰੀ। ਇਹਨਾਂ ਨੂੰ ਅਸੀਂ ਸਵੇਰੇ ਆ ਕੇ ਸਾਡੀ ਟੀਮ ਨੇ ਹੁਣ ਅਸੀਂ ਇਹਨਾਂ ਤੇ ਬਣਦੀ ਕਾਰਵਾਈ ਕਰਾਂਗੇ।
ਸ਼ਿਫਟ ਕਿੱਥੇ ਕਰ ਰਹੇ ਸੀ?
ਸ਼ਿਫਟ ਦਾ ਇਹਨਾਂ ਨੇ ਕੋਈ ਨਾ ਮਨਜ਼ੂਰੀ ਦਿਖਾਈ ਹੈ ਸਾਨੂੰ। ਇਹਨਾਂ ਨੇ ਕਿਹਾ ਜੀ ਅਸੀਂ ਬਸ ਪੂਰੇ ਪਹਿਲਾਂ ਕਹਿੰਦੇ ਸੀ ਵੀ ਪੱਧਰ ਕਰਾਂਗੇ, ਨਾ ਇਹਨਾਂ ਨੇ ਇਸ ਜਗ੍ਹਾ ਦੀ ਰਾਇਲਟੀ ਭਰੀ ਹੋਈ ਹੈ ਤੇ ਸ਼ਿਫਟ ਕਰਨ ਦਾ ਇਹਨਾਂ ਨੇ ਕੋਈ ਉਹ ਨਹੀਂ, ਮਨਜ਼ੂਰੀ ਨਹੀਂ ਹੈ ਬੇਸਿਕਲੀ ਬੰਦੇ ਕੋਲ।
ਇਹ ਜਗ੍ਹਾ ਕਿਹਦੀ ਆ ਤੇ ਮਾਈਨਿੰਗ ਕੌਣ ਕਰ ਰਿਹਾ, ਕਿਹਦੇ ਰੋਕ ਲੱਗੀ?
ਕੋਈ ਉਰੇ ਬੱਬੂ ਜੀ ਹੈ, ਉਹਨਾਂ ਦਾ ਪੱਕਾ ਨਾਮ ਹਾਕਮ ਖਾਨ ਸ਼ਾਇਦ, ਉਹਨਾਂ ਦੀ ਜ਼ਮੀਨ ਹੈ ਤੇ ਉਹਨਾਂ ਦਾ ਕੰਮ ਉਰੇ ਨਾਲ ਮਿੱਟੀ ਦਾ ਵੀ ਕੰਮ ਕਰਦੇ ਨੇ ਉਹ, ਤੇ ਉਹ ਸਟੋਰ ਕਰੀ ਆ ਉਹਨਾਂ ਨੇ।
ਪੱਤਰ ਪ੍ਰਾਪਤ ਹੋਣ ਤੇ ਅਸੀਂ ਜਿਹੜੀ ਹੈਗੀ ਆ ਉਹ ਵਿਅਕਤੀ ਦੇ ਖਿਲਾਫ ਜਿਹੜੀ ਹੈਗੀ ਆ ਬਣਦੀ ਧਾਰਾ ਲਗਾ ਕੇ ਕਾਰਵਾਈ ਅਮਲ 'ਚ ਲਿਆਵਾਂਗੇ।
ਮੌਕੇ 'ਤੇ ਕੀ ਮਿਲਿਆ ਜੀ?
ਮੌਕੇ ਤੋਂ ਮਸ਼ੀਨਰੀ ਮਿਲੀ ਹੈ ਜੀ, ਟਿੱਪਰ ਵਗੈਰਾ ਮਿਲੇ ਨੇ, JCB ਮਿਲੀ ਹੈ, ਉਹੀ ਕਬਜ਼ੇ 'ਚ ਲੈ ਲਏ ਨੇ ਤੇ ਫਰਦਰ ਕਾਰਵਾਈ ਕਰ ਰਹੇ ਹਾਂ।
ਕਿੱਥੋਂ ਪੜ੍ਹਦੇ ਸੀ, ਲੱਗਿਆ ਜੀ ਕੁਛ ਪਤਾ ਜੀ?
ਤੇ ਢਿੰਗੀ ਦਾ ਹੈਗਾ ਜੀ ਵਕੂਆ, ਢਿੰਗੀ ਦਾ ਉਹਨਾਂ ਨੇ ਲਿਖ ਕੇ ਦਿੱਤਾ ਕਿ ਢਿੰਗੀ ਕਿਤੇ ਸਰਕਾਰੀ ਥਾਂ ਦੇ ਵਿੱਚੋਂ ਪੱਟਦੇ ਸੀਗੇ ਮਿੱਟੀ।
ਹੁਣ ਕੀ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਬਸ ਪੱਤਰ ਦੇ ਅਸੀਂ ਆਪਣਾ ਐਂਡੋਰਸਮੈਂਟ ਕਰਕੇ ਪਰਚਾ ਦਰਜ ਕਰ ਰਹੇ ਹਾਂ। ਪਰਚਾ ਦਰਜ ਕਰਕੇ ਦੋਸ਼ੀ ਨੂੰ ਅਰੈਸਟ ਕੀਤਾ ਜਾਊਗਾ ਤੇ ਫਰਦਰ ਦੀ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ।
ਹੋ ਜਾਂਦਾ।